ਪੰਜਾਬ ਨੂੰ ਨੰਬਰ 1 ਸਟੇਟ ਕਿਵੇਂ ਬਣਾਣਾ ਆਪਾਂ ਨੂੰ ਉੱਤੇ ਗੱਲ ਕਰਨੀ ਪੈਣੀ ਹੈ ਅਸੀਂ 30 35 40 ਸਾਲ ਰਤਬਾ ਆਪਣੇ ਸਿਰ ਤੇ ਸਜਾ ਕੇ ਰੱਖਿਆ ਕਿ ਪੰਜਾਬ ਇਸ ਖਿੱਤੇ ਦਾ ਹਿੰਦੂਸਤਾਨ ਦਾ ਭਾਰਤ ਦਾ ਨੰਬਰ 1 ਸਟੇਟ ਸੀਗਾ ਅੱਜ ਅਸੀਂ ਸਟਾਰ ਮੈਂ ਨੰਬਰ ਤੇ ਆਂ ਜਿਹੜੀ ਸਟੇਟ ਮੁਲਕ ਦਾ ਢਿੱਡ ਭਰਦੀ ਰਹੀ ਹੈ ਜਿਹੜੀ ਸਟੇਟ ਮੁਲਕ ਦੀ ਰਾਖੀ ਕਰਦੀ ਰਹੀ ਹੈ ਅੱਜ ਉਸ ਸਟੇਟ ਦੇ ਬੱਚਿਆਂ ਨੂੰ ਇੱਕ ਤਰੀਕੇ ਨਾਲ ਪੰਜਾਬ ਦੇ ਵਿੱਚ ਨਹੀਂ ਦੁਨੀਆ ਦੇ ਵਿੱਚ ਭਾਈ ਜੀ ਭਾਈ ਜੀ ਕੋਣ ਹੈ ਇੱਕ ਜਿਹੀ ਪਿਕਚਰ ਪੇਸ਼ ਕਰ ਦਿੱਤੀ ਹੈ ਕਿ ਪੰਜਾਬ ਸ਼ਾਇਦ ਆਪਣੇ ਪੈਰਾਂ ਤੇ ਖੜਾ ਨਹੀਂ ਹੈ ਨਸ਼ੇ ਦੇ ਵਿੱਚ ਡੁੱਬ ਗਿਆ ਇਹ ਟਰੱਕਾਂ ਜੋ ਘਰ ਰਹਿ ਗਿਆ ਇੱਥੇ ਦਾ ਲਿਟਰੇਸੀ ਰੇਟ ਘਟ ਹੈ ਇਹਦੇ ਵਿੱਚ ਜਿਹੜੇ ਸਵਾਲ ਹੈ ਜਿਹੜੇ 3-4 ਸਵਾਲ ਆ ਉਹਨਾਂ ਤੇ ਕੰਮ ਕਰਨ ਦੀ ਲੋੜ ਹੈ ਜਦੋਂ ਅਸੀਂ ਕਲੈਕਟਿਵ ਕੌਨਸ਼ੀਅਸਨੈਸ ਦੀ ਗੱਲ ਕਰਦੇ ਹਾਂ ਜਦੋਂ ਅਸੀਂ ਗੱਲ ਕਰਦੇ ਆ ਕਿ ਅਸੀਂ ਇਕੱਠੇ ਅੱਗੇ ਕਿਵੇਂ ਵਧੀਏ ਤੁਸੀਂ ਸਾਊਥ ਇੰਡੀਆ ਦਾ ਮਾਡਲ ਦੇਖੋ ਸਾਊਥ ਇੰਡੀਆ ਦਾ ਜਿਹੜਾ ਬੱਚਾ IIT ਕਰਕੇ ਜਾਂਦਾ ਉਹ ਅਮਰੀਕਾ ਦੀ ਕੈਲੀਫੋਰਨੀਆ ਦੀ ਸਿਲੀਕਨ ਵੈਲੀ 'ਚ ਜਦੋਂ ਵੱਡਦਾ ਉਹਦਾ ਟਾਰਗੇਟ ਹੈ 3 ਮਿਲੀਅਨ ਡਾਲਰਸ ਸਾਾਲ ਕਿਵੇਂ ਕਮਾਣੇ ਤੇ ਸਾਡਾ ਟਾਰਗੇਟ ਕੀ ਰਹਿ ਗਿਆ 12ਵੀਂ ਕਰਕੇ ਟਰੱਕ ਤੇ ਚੜਨਾ ਤੇ 15000 ਡਾਲਰ ਕਿਵੇਂ ਕਮਾਣੇ ਸਾਨੂੰ ਇੱਥੇ ਕੰਮ ਕਰਨਾ ਪਊਗਾ ਮੈਂ ਬਾਹਰ ਜਾਣ ਨੂੰ ਗਲਤ ਨਹੀਂ ਕਹਿੰਦਾ ਬਾਹਰ ਜਾਓ ਇਥੇ ਚਾਰ ਭਾਸ਼ਾ ਸਿੱਖ ਕੇ ਜਾਓ ਫਰੈਂਚ ਸਿੱਖ ਕੇ ਜਾਓ ਚਾਈਨੀਸ ਸਿੱਖ ਕੇ ਜਾਓ ਆਪਣਾ ਕੁਆਲਿਫੀਕੇਸ਼ਨ ਦਾ ਲੈਵਲ ਇਨਾ ਹਾਈ ਕਰਕੇ ਜਾਓ ਕਿ ਉਹ 10 ਮਿਲੀਅਨ ਡਾਲਰ ਦਾ ਮੈਕੀ ਤੁਹਾਡਾ ਕੈਲੀਫੋਰਨੀਆ ਤੇ ਇੰਤਜ਼ਾਰ ਕਰਦਾ ਹੋਵੇ ਨਾ ਕਿ ਉਹ ਟਰੱਕ ਤੁਹਾਡਾ ਇੰਤਜ਼ਾਰ ਕਰਦਾ ਹੋਵੇ ਅੱਜ ਸਾਡੀ ਸਿੱਖਿਆ ਇਹ ਸਾਡੇ 550 ਕਿੱਲੇ 'ਚ ਪਹਿਲੀ ਹੋਈ ਯੂਨੀਵਰਸਿਟੀ 2024 ਤੇ ਜਦੋਂ ਇਹਨਾਂ ਨੇ ਸਰਕਾਰ ਜਦੋਂ ਬਣਾਈ ਮੋਦੀ ਨੇ ਜਿਹੜੀ ਇਹਦੀ ਤੀਜਾ ਟਰਮ ਜਦੋਂ ਆਇਆ ਤੋ ਪਹਿਲਾ ਇੱਕ ਇਹਨਾਂ 20 ਯੂਨੀਵਰਸਿਟੀਆਂ ਨੂੰ ਐਕਸਲੈਂਸ ਆਫ ਯੂਨੀਵਰਸਿਟੀ ਦਾ ਨਾਮ ਦਿੱਤਾ ਤੇ ਹਜ਼ਾਰ ਹਜ਼ਾਰ ਕਰੋੜ ਰੁਪਏ ਵੰਡਤਾ ਉਹਦੇ ਚ ਜੀਓ ਯੂਨੀਵਰਸਿਟੀ ਵੀ ਸੀਗੀ ਤੇ ਅੰਬਾਨੀ ਵੀ ਨਾ ਇੱਕ ਕਿਟ ਲਾਈ ਨਾ ਇੱਕ ਪ੍ਰੋਫੈਸਰ ਭਰਤੀ ਕੀਤਾ ਨਾ ਇੱਕ ਸਟੂਡੈਂਟ ਦੀ ਐਡਮਿਸ਼ਨ ਹੋਈ ਤੈਨੂੰ ਹਜ਼ਾਰ ਕਰੋੜ ਰੁਪਏ ਦਿੱਤਾ ਅਸੀਂ ਇੱਥੇ ਕਿਉਂ ਰੋ ਰਹੇ ਹਾਂ 1970 ਤੋਂ ਬਾਅਦ ਨਾ ਕੋਈ ਨਵੀਂ ਸਰਕਾਰੀ ਯੂਨੀਵਰਸਿਟੀ Shimla University ਬਣੀ, Kurchetra University ਬਣੀ, Punjabi University Patiala ਬਣੀ, Guru Nanak Dev University ਬਣੀ ਤੇ ਇਹ 18 ਇਹ ਆਪਣਾ 1882 ਦੀ ਯੂਨੀਵਰਸਿਟੀ ਹੈ। ਇਹ ਪੰਜ ਯੂਨੀਵਰਸਿਟੀਆਂ ਨਾਰਥ ਇੰਡੀਆ ਦੀ ਮੈਂ ਤੁਹਾਨੂੰ ਗਿਣਾ ਰਿਆਂਗਾ। ਇਸ ਤੋਂ ਇਲਾਵਾ ਕੀ ਕੀ ਬਣਿਆ? ਕੋਈ ਛਲ ਨਹੀਂ ਬਣ ਗਈ, ਕੋਈ लवली ਬਣ ਗਈ, ਕੋਈ CU ਬਣ ਗਈ। ਇਹ ਬਣ ਗਈਆਂ ਬਿਜਲਸ ਮੈਨਾਂ ਦੀ ਯੂਨੀਵਰਸਿਟੀ। ਆ ਪੀਜੀਆਈ ਖੜਾ ਬਾਹਰ। ਰੋਜ਼ 20000 ਬੰਦਾ ਨਵਾਂ ਓਪਡੀ ਦਾ ਇੱਥੇ ਆਂਦਾ ਰੋਜ਼ 20000 ਬੰਦਾ ਤੁਸੀਂ ਦੇਖੋ ਜਲੰਧਰ ਪੋਜੋ 1000 1000 ਹਸਪੀਟਲ ਹੋਣਾ ਛੋਟਾ ਦੇ ਵੱਡਾ ਉੱਥੇ ਪਰ ਭਾਰ ਪੀਜੀਆ ਤੇ ਕਿਉਂਕਿ ਉੱਥੇ 10 ਰੁਪਏ ਦੀ ਪਰਚੀ ਹੈ ਹੁਣ ਇਹ ਜਿਹੜੇ ਦੋ ਖਿੱਤੇ ਆ ਇਹ ਲੱਡੂ ਵੇਚਣ ਵਾਲੇ ਨੂੰ ਯੂਨੀਵਰਸਿਟੀ ਖੋਲਣ ਦੀ ਲੋੜ ਕਿਉਂ ਪਈ ਜਾਂ ਜਿਹੜਾ ਕਾਰ ਦਾ ਪਰਚੇਤ ਕਿਉਂਕਿ ਧੰਦਾ ਇੱਦਾਂ ਦਾਗਾ ਇੱਕ ਤਾਂ ਤੁਸੀਂ ਹੱਥ ਜੋੜ ਕੇ ਜਾਣੇ ਹੋ ਕਿ ਸਰ ਮੇਰੇ ਬੱਚੇ ਦੀ ਐਡਮਿਸ਼ਨ ਲੋ ਤੇ ਸਰੇ 5 ਲੱਖ ਦੀ ਸਰਕੀਰ। ਦੂਜਾ ਇਹ ਪੰਜਾਬ ਯੂਨੀਵਰਸਿਟੀ ਹੈ ਜਿੱਥੇ ਗਰੀਬ ਅਮੀਰ ਕੰਪੀਟੀਸ਼ਨ ਹੁੰਦਾ ਮੈਰਿਟ ਹੁੰਦੀ ਹੈ। ਇੱਥੇ ਮਜ਼ਦੂਰ ਦਾ ਬੱਚਾ ਵੀ ਆਈਐਸ ਬਣਨ ਦੀ ਸਮਰੱਥਾ ਰੱਖਦਾਗਾ। ਇੱਥੇ ਆਈਐਸ ਦਾ ਬੱਚਾ ਵੀ ਕੁਝ ਬਣਨ ਦੀ ਸਮਰੱਥਾ ਨਹੀਂ ਰੱਖਦਾ। ਇੱਥੇ ਮੈਟਰ ਨਹੀਂ ਕਰਦਾ ਕਿਉਂਕਿ ਇੱਥੇ 5000 ਰੁਪਏ ਦੇ ਵਿੱਚ ਫ੍ਰੀ ਆਫ ਕੋਰਸ ਦੇ ਵਿੱਚ ਕਈ ਲੱਖ ਕਈ ਕੋਰਸਾਂ ਦੇ ਵਿੱਚ ਐਡਮਿਸ਼ਨ ਹੋ ਜਾਂਦੀ ਹੈ। ਵਿਕੀਤ ਨਰਵੰਦੀ ਜੈ ਹਿੰਦ ਜੋ ਸਿੰਘ ਜੈ ਹਿੰਦ 200 ਕਾਲਜ ਹੈ ਸਾਡੇ ਇਹ ਲੜਾਈ ਜਿਹੜੀ ਲੜੀ ਗਏ ਬਹੁਤ ਸਿਆਣੀ ਗੱਲ ਬੜੀ ਚਰਚਾ ਮੈਂ ਕਿਹਾ ਜਦੋਂ ਮੰਤਨ ਹੁੰਦਾ ਉਦੋਂ ਅਮਰਤ ਨਿਕਲਦਾ ਹੈ ਅੱਜ ਕਿਸੇ ਵੀ ਸਟੇਟ ਦਾ ਸਭ ਤੋਂ ਵੱਡਾ ਕੈਪੀਟਲ ਜਨਰੇਟ ਕਰਨ ਦੀ ਜਗ੍ਹਾ ਉਹਦੀ ਰਾਜਧਾਨੀ ਹੁੰਦੀ ਹੈ ਮਹਾਰਾਸ਼ਟਰ ਇੰਡੀਆ ਦਾ ਸਭ ਤੋਂ ਨੰਬਰ 1 ਸੂਬਾ ਹੈਗਾ ਫਾਈਨੈਂਸ਼ਲੀ ਪੈਸੇ ਦੇ ਪੱਖੋਂ ਮੁੰਬਈ ਨੂੰ ਕੈਪੀਟਲ ਆਫ ਫਾਈਨੈਂਸ ਕਿਹਾ ਜਾਂਦਾ ਹੈ। ਉੱਥੇ ਕਹਿੰਦੇ ਹਜ਼ਾਰ ਬੰਦਾ ਇਦਾਂ ਦਾ ਹੈਗਾ ਜਿਨ੍ਹਾਂ ਕੋਲ 10000 ਕਰੋੜ ਤੋਂ ਵੱਧ ਪ੍ਰੋਪਰਟੀ ਹੈ। ਚੰਡੀਗੜ੍ਹ ਦੇ ਵਿੱਚ ਵੀ ਇਦਾਂ ਦੇ ਲੋਕ ਬੈਠੇ ਆ। ਪਰ ਚੰਡੀਗੜ੍ਹ ਦੀ ਕਮਾਈ ਕਿੱਥੇ ਜਾ ਰਹੀ ਹੈ? ਚੰਡੀਗੜ੍ਹ ਪੰਜਾਬ ਦਾ ਹੈ ਸਾਡਾ ਹੱਕ ਹੈ। ਅਗਲੀ ਲੜਾਈ ਆਪਾਂ ਇਹਦੇ ਲਈ ਲੜਨੀ ਹੈ। ਪੰਜਾਬ ਯੂਨੀਵਰਸਿਟੀ ਸਾਡੀ ਹੋ ਚੁਣੀ। ਤੂੰ ਹਾਥ ਫੁੰਨ ਦੇ ਲਾਉਂਦਾ। ਚੰਡੀਗੜ੍ਹ ਪੰਜਾਬ ਦਾ। ਮੈਂ ਜਿਹੜੀ ਗੱਲ ਤੁਹਾਨੂੰ ਇੱਥੇ ਕਰਨ ਜਾ ਰਿਹਾ ਇਸ ਮੰਚ ਤੋਂ ਇੱਥੇ ਸਿੰਘ ਸਹਿਬਾਨ ਬੈਠੇ ਆ ਮੈਂ ਪੰਜਾਬ ਦੇ ਹਿੰਦੂ ਨੂੰ ਖਾਸ ਤੌਰ ਤੇ ਗੱਲ ਕਰਨ ਜਾ ਰਿਹਾ ਕਿ ਤੁਸੀਂ ਭੁੱਲ ਜੋ ਕਿ ਤੁਸੀਂ ਪਹਿਲਾ ਕੀ ਹੋ ਤੁਹਾਨੂੰ ਇਹ ਯਾਦ ਰੱਖਣਾ ਪੈਣਾ ਕਿ ਤੁਸੀਂ ਪਹਿਲਾ ਪੰਜਾਬੀ ਹੋ ਸਰਪੰਚ ਮੈਂ ਕਾ ਜੱਲਾ ਅਗਰ ਪੰਜਾਬ ਦਾ ਹਿੰਦੂ ਅਗਰ ਇਹ ਗੱਲ ਆਪਣੇ ਦਿਮਾਗ 'ਚ ਬਿਠਾ ਲੇ ਕਿ ਉਹ ਪਹਿਲਾ ਇੱਕ ਪੰਜਾਬੀ ਹੈ ਤੇ ਭਾਰਤ ਦੀ ਸਰਕਾਰ ਤੋਂ ਆਪਣਾ ਹੱਕ ਮੰਗੇ 7 ਮੈਂ ਨੰਬਰ ਤੋਂ ਇੱਕ ਨੰਬਰ ਦਾ ਸੂਬਾ ਬਣਾਗੇ ਅਸੀਂ 7 ਮੈਂ ਨੰਬਰ ਤੋਂ ਇੱਕ ਨੰਬਰ ਦਾ ਸੂਬਾ ਬਣਾਗੇ ਪੰਜਾਬ ਦੇ ਹਿੰਦੂ ਦੇ ਮਨ ਦੇ ਵਿੱਚ ਬਹਿਮ ਹੈ ਕਿ ਬੀਜੇਪੀ ਉਹਨਾਂ ਦੀ ਕੋਈ ਗੱਲ ਕਰਨ ਵਾਲੀ ਜਮਾਤ ਹੈ ਜਦੋਂ ਸਾਡੀ ਐਮਐਸਪੀ ਖੋਈ ਜਾ ਰਹੀ ਸੀਗੀ ਜਦੋਂ ਪੰਜਾਬ ਨੂੰ ਬਿਹਾਰ ਤੇ ਓਡੀਸ਼ਾ ਵਰਗੀ ਸਟੇਟ ਬਣਾਉਣ ਦੀ ਸਾਜ਼ਿਸ਼ ਰਚੀ ਜਾ ਰਹੀ ਸੀ ਅੱਜ 10 ਕਿਲੇ ਵਾਲਾ ਬਿਹਾਰ ਦਾ ਮਜ਼ਦੂਰ ਪੰਜ ਕਿੱਲੇ ਵਾਲੇ ਪੰਜਾਬ ਦੇ ਕਿਸਾਨ ਦੇ ਘਰੇ ਖੇਤੀ ਕਰਦਾ ਆ ਕੇ ਦੇਖੇ ਪੰਜਾਬ ਦਾ Hindu ਜਾ ਕੇ ਕਿਉਂ Hindu ਇੱਥੇ ਖੇਤੀ ਕਿਉਂ ਕਰਦਾਗਾ ਕਿਉਂਕਿ ਉਹਨੂੰ ਉੱਥੇ MSP ਨਹੀਂ ਮਿਲਦੀ ਅਗਰ MSP ਮਿਲਦੀ ਹੈ ਤਾਂ ਇਹ ਸਾਡੇ ਸਿੰਘਾਂ ਦੀ ਜੁੱਤੀ ਦੇ ਦਮ ਤੇ ਮਿਲਦੀ ਹੈ ਤਾਂ ਪੰਜਾਬ ਦਾ Hindu ਅਮੀਰੀ ਮੰਨ ਰਿਹਾਗਾ ਇਹ ਸਿੰਘਾਂ ਦੀ ਜੇਬ ਚ ਕਿਸਾਨ ਚਾਰ ਚ ਲੱਗਦਾ ਤੁਹਾਡੀ ਜੁੱਤੀ ਵਿਕਦੀ ਉੱਥੇ ਕਿਤਾਬ ਵਿਕਦੀ ਸਾਈਕਲ ਵਿਕਦੀ 6 6 ਮਹੀਨੇ ਬਾਅਦ ਪੈਸਾ ਜਦੋਂ ਪਿਓ ਦੀ ਜੇਬ ਜਾਂਦਾ ਪਹਿਲਾਂ ਮਠਿਆਈ ਦੀ ਦੁਕਾਨ ਤੇ ਜਾਂਦਾ ਫਿਰ ਕਰਿਆਨੇ ਦੀ ਦੁਕਾਨ ਤੇ ਜਾਂਦਾ ਫਿਰ ਮਨਿਆਰੀ ਦੀ ਦੁਕਾਨ ਤੇ ਜਾਂਦਾ ਹਰ ਦੁਕਾਨ ਨੂੰ ਪੈਸੇ ਵੰਡਦਾ ਹਰ ਘਰ ਦੇ ਵਿੱਚ ਖੁਸ਼ੀਆਂ ਵੰਡਦਾ ਜਾਂਦਾ ਇਹ ਪੰਜਾਬ ਦਾ ਕਿਸਾਨ ਬਣਦਾ ਜਾਂਦਾ ਅੱਜ ਜਦੋਂ ਇਹ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਤੋਂ ਅਡਾਨੀ ਯੂਨੀਵਰਸਿਟੀ ਬਣੂਗੀ ਨਾ ਅਗਰ ਇਹ ਅਸੀਂ ਲੜਾਈ ਨਾ ਲੜੀ ਹੁੰਦੀ ਤਾਂ ਪੰਜਾਬ ਦੇ ਹਿੰਦੂ ਨੂੰ ਵੀ 3 ਲੱਖ ਰੁਪਏ ਫੀਸ ਦੇਣੀ ਪੈਂਦੀ। ਅੱਜ ਇੱਥੇ 5 ਤੋਂ 7000 ਰੁਪਏ ਚ ਪੜ ਰਹੇ ਆ ਆਪਾਂ। ਇਹ ਇਸ ਸੈਨੇਟ ਕਰਕੇ, ਇਹ ਸਟੂਡੈਂਟਾਂ ਦੀ ਲੜਾਈ ਕਰਕੇ ਤੇ ਇੱਥੇ ਸਟੂਡੈਂਟ ਪੋਲਿਟਿਕਸ ਦੀ ਹੋਂਦ ਕਰਕੇ। ਸਵਾਲ ਹੈਗੇ ਆ ਜਿਨ੍ਹਾਂ ਨੂੰ ਅਸੀਂ ਸੁਲਝਾਣਾ ਦਾ। ਇੱਥੇ ਵੀ ਕਮੀਆਂ ਆ, ਸੈਨੇਟ 'ਚ ਵੀ ਕਮੀਆਂ ਆ, ਸੈਨੇਟਰਾਂ 'ਚ ਵੀ ਕਮੀਆਂ ਆ। ਰਾਣਾ ਨਹੀਂ ਰੱਖਿਆ ਕਿ ਯੂਨੀਵਰਸਿਟੀ ਦਾ ਜਿਹੜਾ ਸੈਨੇਟਰ ਆ ਉਹ ਬਦਤਮੀਜ਼ੀ ਸਾਡੇ ਨਾਲ ਕਈ ਵਾਰ ਕਰਦਾ گا۔ ਮੈਂ ਸੈਨੇਟਰਾਂ ਨੂੰ ਵੀ ਕਹਿਣਾ ਚਾਹੁੰਦਾਗਾ ਯੂਨੀਵਰਸਿਟੀ ਸਟੈਂਡ ਫੋਰ ਦਾ ਆਈਡੀਆ ਯੂਨੀਵਰਸਿਟੀ ਸਟੈਂਡ ਫੋਰ देयर ਪ੍ਰੋਫੈਸਰ ਇੱਕ ਅੱਛਾ ਪ੍ਰੋਫੈਸਰ ਇੱਕ ਪੂਰੀ ਯੂਨੀਵਰਸਿਟੀ ਦੀ ਪਛਾਣ ਹੁੰਦਾਗਾ ਤੁਸੀਂ ਤੈਅ ਕਰਨਾਗਾ ਕਿ ਤੁਸੀਂ ਉਸ ਪ੍ਰੋਫੈਸਰ ਦੀ ਕਿਵੇਂ ਰਿਸਪੈਕਟ ਕਰਨੀ ਅਸੀਂ ਇਸ ਲੜਾਈ ਨੂੰ ਸਿਰਫ ਪੰਜਾਬ ਦੀ ਯੂਨੀਵਰਸਿਟੀ ਨੂੰ ਵਾਪਸ ਲੈਣ ਤੱਕ ਨਹੀਂ ਲੜਾਂਗੇ ਅਗਲੀ ਲੜਾਈ ਅਸੀਂ ਤੈਅ ਕਰਾਂਗੇ ਅਗਲੀ ਲੜਾਈ ਹੈ ਕਿ ਸਾਨੂੰ ਸਾਡੀ ਰਾਜਧਾਨੀ ਪੂਰੇ ਤੌਰ ਤੇ ਸਾਡੇ ਕਬਜ਼ੇ ਵਿੱਚ ਚਾਹੀਦੀ ਅਸੀਂ ਦੇ ਨਾਲ ਕੰਪਰੋਮਾਈਜ਼ ਨਹੀਂ ਕਰਾਂਗੇ ਉਹ ਹੈ ਫਲਕਲਾਡ ਜੰਧਗਨ ਪੰਜਾਬ ਦਾ ਕਿਉਂਕਿ 15000 ਕਰੋੜ ਰੁਪਇਆ ਹੁੰਦਾ ਇੱਥੇ ਇਕੱਠਾ ਹੁੰਦਾ ਕਲੈਕਸ਼ਨ ਹੁੰਦੀ ਹੈ ਕਿਉਂਕਿ ਹਰ ਸਟੇਟ ਪਤਾ ਹੈ ਕੇਂਦਰ ਸਰਕਾਰ ਕੁਲ ਕੇਂਦਰ ਸਰਕਾਰ ਕੱਲਾ ਯੂਨੀਵਰਸਿਟੀ ਨਹੀਂ ਹੈ ਇਹ ਪਹਿਲੇ ਵੀ ਮੇ ਵਰਗਾ ਟੇਨੇ ਕੋਈ ਨਾ ਕਮੀ ਨਾ ਤਾਂ ਜਿਹੜਾ ਉਹ ਕੇਂਦਰ ਸਰਕਾਰ ਕਰ ਇਸ ਤਰ੍ਹਾਂ ਲੱਗਦਾ ਜਿੰਦਾਂ ਨਾ ਸਾਨੂੰ ਦਾ ਹਿੱਸਾ ਹੀ ਨਹੀਂ ਮੰਦੇ ਅਸੀਂ ਬੜੀ ਜਿੱਥੇ ਰਹਿਣਾ ਚਾਹੁੰਦੇ ਫਿਰ ਵੀ ਕਿਉਂ ਇਸ ਨਜ਼ਰ ਨਾਲ ਦੇਖਦੇ ਨਹੀਂ ਸਮਝ ਨਹੀਂ ਆਇਆ ਤਾਂ ਬੜਾ ਅਫਸੋਰਸ ਹੁੰਦਾ ਨਹੀਂ ਇਸ ਆਗੇ ਸਟੂਡੈਂਟਸ ਨੂੰ ਸਪੋਰਟ ਦੇ ਕੇ ਰਲ ਗੋ ਦਾ ਵੀ ਇਹਨਾਂ ਦਾ ਹੱਕ ਹੋਊਗਾ ਤਨ ਮਨ ਤਨ ਦੇ ਨਾਲ ਨਾਲ ਖੜਾएंगे ਹਰ ਪਾਸੇ ਚੋਲ ਵਾਲੀ ਉਹ ਗਰੀ ਦਾ ਬਾਈਕ ਆਪ ਕੋਈ ਨਹੀਂ ਚਲੋ ਕੀ ਹੋ ਗਿਆ